ਅ, Sherry Kalsi ਜਿਹੜੇ ਕਿ ਇੱਥੇ ਨੇ, ਉਹਨਾਂ ਨੂੰ ਅ, ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਆਮ ਆਦਮੀ ਪਾਰਟੀ ਦਾ। ਭਾਜੀ, ਕੀ ਕਹਿਣਾ ਹੈ, ਕਿੰਨੀ ਕੁ ਵੱਡੀ ਜ਼ਿੰਮੇਵਾਰੀ ਹੈ ਪਾਰਟੀ ਵੱਲੋਂ?
ਮੈਂ ਰਿਣੀ ਆਪਣੀ ਪਾਰਟੀ ਦਾ, ਜਿਹਨੇ ਇੰਨਾ ਮਾਣ ਸਤਿਕਾਰ ਮੈਨੂੰ ਬਖਸ਼ਿਆ। ਮੈਂ ਸਦਾ ਆਭਾਰੀ ਰਹੂੰਗਾ, ਕਿਉਂਕਿ ਸਾਡੇ ਨਿਮਾਣੇ, ਸਾਡੇ ਵਰਗੇ ਨਿਮਾਣਿਆਂ ਨੂੰ ਇੰਨਾ ਮਾਣ ਬਖਸ਼ਿਆ। ਸੋ ਰਾਤ ਦਿਨ ਮਿਹਨਤ ਕਰਕੇ
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सी एम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सी एम साहब का ही।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਅ, ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਸੋ ਰਾਤ ਦਿਨ ਮਿਹਨਤ ਕਰਕੇ ਪਾਰਟੀ ਨੂੰ ਚੜ੍ਹਦੀ ਕਲਾ ਲਈ, ਔਰ ਅੱਜ ਗੁਰੂ ਘਰ ਵਿਖੇ ਆਏ ਹਾਂ, ਆਪਣੇ punjab ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰ।
ਵਿਧਾਨ ਸਭਾ ਵਿੱਚ ਬਾਨਵੇਂ ਦੀ ਜਗ੍ਹਾ ਪਚਾਨਵੇਂ ਸੀਟਾਂ ਹੋ ਗਈਆਂ।
ਇੱਕ ਤੁਹਾਨੂੰ ਮੈਂ ਪਹਿਲਾਂ ਵੀ ਅੱਗੇ ਕਹਿਣਾ ਹਾਂ ਵੀ ਸਾਡਾ ਜਦੋਂ ਪਹਿਲਾਂ ਗੱਲ ਕਰਦੇ ਸਾਂ ਵੀ ਸਾਡਾ ਆਉਣਾ ਮੁਸ਼ਕਲ ਹੈ, ਆ ਗਏ ਫਿਰ ਜਾਂਦੇ ਨਹੀਂ, ਕੰਮ ਹੀ ਐਸੇ ਕਰਦੇ ਆ।
ਹੂੰ ਐਮਸੀ ਇਲੈਕਸ਼ਨ ਐਮਸੀ ਇਲੈਕਸ਼ਨ ਹੁਣ ਅੱਗੋਂ ਆ ਗਏ ਨਿਸ਼ਾਨਾ ਐਮਸੀ ਇਲੈਕਸ਼ਨ ਰਹੇਗਾ।
ਅੱਜ ਵੇਖੋ ਅੰਮ੍ਰਿਤਸਰ ਵਾਲਿਆਂ ਦਾ ਉਤਸ਼ਾਹ, ਪਿਆਰ ਵੇਖੋ, ਠੀਕ ਹੈ। ਐਮਸੀ ਦੇ ਵਿੱਚ ਵੀ ਆਪਣੇ ਮੇਅਰ ਬਣਾਵਾਂਗੇ, ਆਪਣੇ ਕੌਂਸਲਰ ਬਣਾਵਾਂਗੇ।
ਬਿਲਕੁਲ ਜੀ, ਇਹ ਜਿਹੜੇ ਕਿ Sherry Kalsi ਨੇ ਔਰ ਇਹੀ ਆਖ ਰਹੇ ਨੇ ਵੀ ਅ, ਜਿਹੜਾ ਕਿ ਵੱਡਾ ਮੈਂਡੇਟ ਦਿੱਤਾ ਸੀਗਾ punjab ਦੀ ਜਨਤਾ ਨੇ, ਉਹ ਮੈਂਡੇਟ ਜਿਹੜਾ ਕਿ ਬਰਕਰਾਰ ਹੈ। ਇਹਨਾਂ ਜਿਮਨੀ ਚੋਣਾਂ ਵਿੱਚ ਜਿਹੜੇ ਕਿ ਜਿੱਤ ਹਾਸਲ ਹੋਈ ਹੈ ਆਮ ਆਦਮੀ ਪਾਰਟੀ ਨੂੰ ਔਰ ਅ, ਜੋ ਐਮਸੀ ਇਲੈਕਸ਼ਨਸ ਵੀ ਆ ਰਹੀਆਂ ਨੇ, ਉਹਨਾਂ ਵਿੱਚ ਵੀ ਆਪਣੇ ਮੇਅਰ ਜਿਹੜੇ ਕਿ ਉਹ ਬਣਾਉਣ ਦਾ ਦਾਅਵਾ ਕਰ ਰਹੇ ਨੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ Sherry Kalsi. ਅ, Sherry Kalsi ਜਿਹੜੇ ਕਿ ਇੱਥੇ ਨੇ, ਉਹਨਾਂ ਨੂੰ ਅ, ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਆਮ ਆਦਮੀ ਪਾਰਟੀ ਦਾ। ਭਾਜੀ, ਕੀ ਕਹਿਣਾ ਹੈ, ਕਿੰਨੀ ਕੁ ਵੱਡੀ ਜ਼ਿੰਮੇਵਾਰੀ ਹੈ ਪਾਰਟੀ ਵੱਲੋਂ?
ਮੈਂ ਰਿਣੀ ਆਪਣੀ ਪਾਰਟੀ ਦਾ, ਜਿਹਨੇ ਇੰਨਾ ਮਾਣ ਸਤਿਕਾਰ ਮੈਨੂੰ ਬਖਸ਼ਿਆ। ਮੈਂ ਸਦਾ ਆਭਾਰੀ ਰਹੂੰਗਾ, ਕਿਉਂਕਿ ਸਾਡੇ ਨਿਮਾਣੇ, ਸਾਡੇ ਵਰਗੇ ਨਿਮਾਣਿਆਂ ਨੂੰ ਇੰਨਾ ਮਾਣ ਬਖਸ਼ਿਆ। ਸੋ ਰਾਤ ਦਿਨ ਮਿਹਨਤ ਕਰਕੇ ਪਾਰਟੀ ਨੂੰ ਚੜ੍ਹਦੀ ਕਲਾ ਲਈ, ਔਰ ਅੱਜ ਗੁਰੂ ਘਰ ਵਿਖੇ ਆਏ ਹਾਂ, ਆਪਣੇ punjab ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਨ।
ਵਿਧਾਨ ਸਭਾ ਵਿੱਚ ਬਾਨਵੇਂ ਦੀ ਜਗ੍ਹਾ ਪਚਾਨਵੇਂ ਸੀਟਾਂ ਹੋ ਗਈਆਂ।
ਇੱਕ ਤੁਹਾਨੂੰ ਮੈਂ ਪਹਿਲਾਂ ਵੀ ਅੱਗੇ ਕਹਿਣਾ ਹਾਂ ਵੀ ਸਾਡਾ ਜਦੋਂ ਪਹਿਲਾਂ ਗੱਲ ਕਰਦੇ ਸਾਂ ਵੀ ਸਾਡਾ ਆਉਣਾ ਮੁਸ਼ਕਲ ਹੈ, ਆ ਗਏ ਫਿਰ ਜਾਂਦੇ ਨਹੀਂ, ਕੰਮ ਹੀ ਐਸੇ ਕਰਦੇ ਆ।
ਹੂੰ ਐਮਸੀ ਇਲੈਕਸ਼ਨ ਐਮਸੀ ਇਲੈਕਸ਼ਨ ਹੁਣ ਅੱਗੋਂ ਆ ਗਏ ਨਿਸ਼ਾਨਾ ਐਮਸੀ ਇਲੈਕਸ਼ਨ ਤੇ ਰਹੇਗਾ।
ਅੱਜ ਵੇਖੋ ਅੰਮ੍ਰਿਤਸਰ ਵਾਲਿਆਂ ਦਾ ਉਤਸ਼ਾਹ, ਪਿਆਰ ਵੇਖੋ, ਠੀਕ ਹੈ। ਐਮਸੀ ਦੇ ਵਿੱਚ ਵੀ ਆਪਣੇ ਮੇਅਰ ਬਣਾਵਾਂਗੇ, ਆਪਣੇ ਕੌਂਸਲਰ ਬਣਾਵਾਂਗੇ।
ਬਿਲਕੁਲ ਜੀ, ਇਹ ਜਿਹੜੇ ਕਿ Sherry Kalsi ਨੇ ਔਰ ਇਹੀ ਆਖ ਰਹੇ ਨੇ ਵੀ ਅ, ਜਿਹੜਾ ਕਿ ਵੱਡਾ ਮੈਂਡੇਟ ਦਿੱਤਾ ਸੀਗਾ punjab ਦੀ ਜਨਤਾ ਨੇ, ਉਹ ਮੈਂਡੇਟ ਜਿਹੜਾ ਕਿ ਬਰਕਰਾਰ ਹੈ। ਇਹਨਾਂ ਜਿਮਨੀ ਚੋਣਾਂ ਵਿੱਚ ਜਿਹੜੇ ਕਿ ਜਿੱਤ ਹਾਸਲ ਹੋਈ ਹੈ ਆਮ ਆਦਮੀ ਪਾਰਟੀ ਨੂੰ ਔਰ ਅ, ਜੋ ਐਮਸੀ ਇਲੈਕਸ਼ਨਸ ਵੀ ਆ ਰਹੀਆਂ ਨੇ, ਉਹਨਾਂ ਵਿੱਚ ਵੀ ਆਪਣੇ ਮੇਅਰ ਜਿਹੜੇ ਕਿ ਉਹ ਬਣਾਉਣ ਦਾ ਦਾਅਵਾ ਕਰ ਰਹੇ ਨੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ Sherry Kalsi. ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।